ਲੋਕੀ ਕਹਿੰਦੇ ਵੀਜ਼ੇ ਨਹੀਂ ਆਉਂਦੇ, ਪਰ Milestone ਦੇ ਵਿੱਚ ਰਸ਼ ਉਨਾ ਹੀ ਪਈ ਜਾਂਦਾ ਹੈ। ਹਰ ਵਾਰੀ ਇੱਥੇ ਅਸੀਂ ਸੈਮੀਨਾਰ ਤੇ ਆਉਂਦੇ ਹਾਂ, ਪਰ ਅੱਜ ਦਾ ਸੈਮੀਨਾਰ ਖਾਸ ਕਿਉਂ? ਕਿਉਂਕਿ ਇੱਥੇ ਰਸ਼ ਆ ਰਿਹਾ ਹੈ। ਟੂਰਿਸਟ ਵੀਜ਼ਾ, ਵਿਜ਼ਿਟਰ ਵੀਜ਼ਾ, ਕੁਝ ਤਾਂ ਅਪਲਾਈ ਕਰਨ ਆ ਰਿਹਾ, ਕੁਝ ਆਪਣੇ ਵੀਜ਼ਾ ਰਿਸੀਵ ਕਰਨ ਆ ਰਿਹਾ। ਪਰ Milestone ਹੀ ਕਿਉਂ ਖਾਸ ਹੈ, ਇਹਦੇ ਬਾਰੇ ਤਾਂ ਗੱਲਬਾਤ ਕਰਾਂਗੇ ਸਰ ਦੇ ਨਾਲ ਕਿ Milestone ਹੀ ਕਿਉਂ ਚੁਣਨਾ ਚਾਹੀਦਾ ਹੈ। ਕੀ ਹਾਲ ਚਾਲ ਹੈ ਸਰ?
ਬਹੁਤ ਹੀ ਬੱਲੇ ਬੱਲੇ ਹੈ ਜੀ।
ਸਰ, ਬੱਲੇ ਬੱਲੇ ਤਾਂ ਤੁਸੀਂ ਬਾਹਰ ਕਰਾਈ ਹੋਈ ਹੈ। ਮੈਨੂੰ ਇਹ ਦੱਸੋ ਵੀ ਸੈਮੀਨਾਰ ਅੱਗੇ ਤਾਂ ਅਸੀਂ ਆਉਂਦੇ ਆ, ਇੰਨਾ ਰਸ਼ ਨਹੀਂ ਹੁੰਦਾ, ਅੱਜ ਕੀ ਖਾਸ ਆ?
ਅੱਜ ਸਾਰੇ ਪੰਜਾਬ ਵਾਲਿਆਂ ਨੂੰ ਜਾਗਰੂਕ ਹੋ ਗਏ ਸਾਰੇ ਪੰਜਾਬ ਵਾਲੇ।
ਜਾਗਰੂਕ ਹੋ ਗਏ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਵਿਜ਼ਟਰ ਵੀਜ਼ਾ ਲਵਾਉਣਾ ਆ, ਥੋੜੇ ਪੈਸਿਆਂ 'ਚ ਲਵਾਉਣਾ ਕਿਸੇ ਵੀ Country ਦਾ, ਤਾਂ Milestone ਪਹੁੰਚੋ। ਅੱਜ ਸਾਰੇ ਪਹੁੰਚੇ ਤੁਹਾਡੇ ਸਾਹਮਣੇ ਦੇਖ ਲਓ।
ਅੱਛਾ, ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗੀ ਕਿ ਬਥੇਰੇ ਲੋਕੀ, ਬਥੇਰੇ ਏਜੰਟ, ਕੰਸਲਟੈਂਟ ਇਦਾਂ ਦੇ ਜਿਹੜੇ ਆਪਣਾ ਕੰਮ ਬੰਦ ਕਰਕੇ ਜਾਈ ਜਾਂਦੇ ਆ, ਤੇ Milestone ਚ ਕੀ ਖਾਸ ਹੈ ਵੀ ਵੀਜ਼ੇ ਆਈ ਜਾਂਦੇ ਆਈ ਜਾਂਦੇ ਆ?
ਦੇਖੋ, ਜਿਹੜੇ ਕੰਸਲਟੈਂਟ ਬੰਦ ਕਰਕੇ ਜਾਂਦੇ ਆ, ਬੜੀ ਦੁਖਦਾਈ ਗੱਲ ਆ, ਇੰਡਸਟਰੀ ਡਾਊਨ ਆ ਇਸ ਟਾਈਮ।
ਹੂੰ ਹੂੰ
ਪਰ ਗੱਲ ਇਹ ਹੈ ਵੀ ਕਿਤੇ ਨਾ ਕਿਤੇ ਉਹ ਮਾਈਟ ਵੀ ਉਹ ਇਹੀ ਥਾਟ ਲੈ ਕੇ ਆਏ ਸੀ ਵੀ ਇਸ ਇੰਡਸਟਰੀ 'ਚ ਪੈਸਾ ਹੈਗਾ, ਜਿੰਨਾ ਕਮਾ ਹੁੰਦਾ ਕਮਾ ਲਈਏ।
ਹਾਂ।
ਉਹ ਜਿਵੇਂ ਅਸੀਂ ਇਸ ਇੰਡਸਟਰੀ ਨਾਲ ਸ਼ੁਰੂ ਤੋਂ ਜੁੜੇ ਆ, ਸਾਨੂੰ ਪਤਾ ਅਸੀਂ ਐਂਡ ਤੱਕ ਇਹੀ ਕੰਮ ਕਰਨਾ ਹੈ।
ਹੂੰ ਹੂੰ
ਪੜ੍ਹਾਈਆਂ ਕੀਤੀਆਂ, ਤਜਰਬੇ ਲਏ ਆ, ਹੁਣ 20 ਸਾਲ ਦਾ ਤਜਰਬਾ ਹੋ ਗਿਆ, ਐਮਬੈਸੀਆਂ ਦੀ ਟ੍ਰੇਨਿੰਗ ਵੀ ਲਈਦੀ ਹੈ, ਹੋਰ ਮਤਲਬ ਬਹੁਤ ਕੁਝ ਕਰੀਦਾ।
ਜੀ। ਹੂੰ
ਸਾਡੇ ਵਾਸਤੇ ਸਾਡਾ ਰੋਜ਼ੀ ਰੋਟੀ, ਸਾਡਾ ਕਿੱਤਾ ਇਹੀ ਹੈ, ਇਸ ਕਰਕੇ ਅਸੀਂ ਤਾਂ ਨਹੀਂ ਕਿਤੇ ਜਾਂਦੇ। ਤੇ ਵੀਜ਼ੇ ਵੀ ਤੁਹਾਨੂੰ ਇਦਾਂ ਹੀ ਮਿਲੀ ਜਾਣਗੇ, ਜਿੱਦਾਂ ਬੈਠੇ ਆ ਕਲਾਇੰਟ ਬੈਠੇ ਆ, ਵੀਜ਼ੇ ਵੀ ਮਿਲੀ ਜਾਣਗੇ, ਰਿਜ਼ਲਟ ਮਿਲੀ ਜਾਣਗੇ।
ਤੇ ਮੈਂ ਕਹਿੰਦੇ ਹੁੰਦੇ ਕਿ ਵਿਆਹ 'ਚ ਇੰਨਾ ਰਸ਼ ਦੇਖਣ ਨੂੰ ਮਿਲਦਾ, ਪਰ Milestone ਦੇ ਵਿੱਚ ਵੀ ਇੰਨਾ ਰਸ਼ ਹੀ ਹੋਇਆ ਪਿਆ ਹੈ।
ਇਹ ਰੋਜ਼ ਹੀ ਵਿਆਹ ਹੁੰਦਾ ਜੀ ਸਾਡੇ ਤਾਂ, ਰੋਜ਼ ਹੀ ਵੀਜ਼ਿਆਂ ਨਾਲ ਵਿਆਹ ਹੁੰਦਾ ਕਲਾਇੰਟਾਂ ਦਾ, ਔਰ ਕਰਾਉਂਦੇ ਆ ਅਸੀਂ, ਯਾਨੀ ਕਿ ਅਸੀਂ ਵਿਚੋਲੇ ਆ।
ਹਾਂ ਹਾਂ ਹਾਂ, ਵਿਚੋਲੇ ਆ ਤੇ
ਸੋ ਇਸ ਕਰਕੇ ਇਹ ਰਸ਼ ਦਾ ਮੈਡਮ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਲੋਕਾਂ ਨੂੰ ਪਤਾ ਹੈ ਵੀ ਸੱਚ ਦੇ ਆਧਾਰ ਤੇ ਜੇ ਵੀਜ਼ਾ ਲਵਾਉਣਾ, ਸਿਰਫ ਆਪਣੇ ਕਾਗਜ਼ਾਂ ਦੇ ਸਿਰ ਤੇ ਲਵਾਉਣਾ, ਕੋਈ ਜਾਲੀ ਕੰਮ ਨਹੀਂ, ਕੋਈ ਫੇਕ ਡਾਕੂਮੈਂਟ ਨਹੀਂ, ਕੋਈ ਪੁਰਾਣੀ ਟਰੈਵਲ ਹਿਸਟਰੀ ਨਹੀਂ ਚਾਹੀਦੀ, ਕੋਈ ਫੰਡਾਂ ਦਾ ਬਹੁਤ ਵੱਡਾ ਹਊਆ ਬਣਾਇਆ ਹੁੰਦਾ ਜੀ, ਫੰਡ ਚਾਹੀਦੇ ਆ, 40 ਲੱਖ ਚਾਹੀਦਾ, ਪੁਰਾਣਾ ਚ ਕੁਝ ਨਹੀਂ ਚਾਹੀਦਾ।
ਜੀ। ਹੂੰ ਜੀ। ਹਾਂ। ਹੂੰ
ਤੁਹਾਡੇ ਕੋਲ ਜਿਹੜੇ ਜੈਨੂਅਨ ਡਾਕੂਮੈਂਟ ਨੇ ਕਿਸੇ ਕੋਲ ਵੀ, ਉਹ ਲੈ ਕੇ ਸਾਡੇ ਕੋਲ ਆ ਜਾਵੇ, ਅਸੀਂ ਉਹਦਾ ਜਿਹੜੀ Country 'ਚ ਕਹੂਗਾ ਉਹਦਾ ਵਿਜ਼ਟਰ ਵੀਜ਼ਾ ਲਵਾ ਦਾਂਗੇ, ਕੋਈ ਗੱਲ ਹੀ ਨਹੀਂ।
ਜੀ। ਅੱਛਾ, ਤੇ ਤੁਸੀਂ ਬੜੇ ਆਸਾਨੀ ਨਾਲ ਕਹਿੰਦੇ ਵੀ ਹਾਂ ਕੋਈ ਗੱਲ ਨਹੀਂ ਲਵਾ ਦਾਂਗੇ, ਵੀਜ਼ੇ ਪਹਿਲਾਂ ਹੀ ਲੱਗੇ ਪਏ ਆ ਤੁਹਾਡੇ ਕੋਲ।
ਪਹਿਲਾਂ ਲੱਗੇ ਪਏ ਆ, ਅੱਜ ਤੁਹਾਨੂੰ ਦੇਖੋ 15-20 ਤੁਹਾਨੂੰ ਬੰਦੇ ਮਿਲ ਜਾਣੇ ਇਦਾਂ ਦੇ ਜਿਹੜੇ ਸਿਰਫ ਆਪਣਾ ਪਾਸਪੋਰਟ ਹੀ ਲੈਣ ਆਏ ਆ, ਵੀਜ਼ੇ ਲੱਗਿਆ ਵਾਲਾ ਉਹ ਤੁਹਾਨੂੰ ਥੋੜੀ ਦੇਰ ਚ ਮਿਲਾ ਵੀ ਦਿੰਦੇ ਆ।
ਹਾਂ। ਅੱਛਾ। ਅੱਛਾ ਸਰ, ਮੇਰਾ ਇੱਕ ਹੋਰ ਸਵਾਲ ਹੈ ਕਿ Milestone ਹੀ ਕਿਉਂ ਖਾਸ ਆ ਟੂਰਿਸਟ ਵੀਜ਼ਾ, ਵਿਜ਼ਿਟਰ ਵੀਜ਼ਾ ਲਈ?
ਦੇਖੋ, ਇੱਕ ਨਾ ਸਾਡੀ ਇੰਡਸਟਰੀ 'ਚ ਹੁਣ ਠੱਗੀ ਬਹੁਤ ਸ਼ੁਰੂ ਹੋ ਗਈ ਹੈ, ਕਿਉਂਕਿ ਡਿਫਰੈਂਟ ਮੈਂਟਲ ਸਾਈਕੋਲੋਜੀ ਵਾਲੇ ਬੰਦੇ ਵੀ ਇਸ ਇੰਡਸਟਰੀ, ਦੂਜੀਆਂ ਇੰਡਸਟਰੀਆਂ ਵਾਲੇ ਜਾਂ ਕੋਈ ਹੋਰ ਸਾਈਕੋਲੋਜੀ ਵਾਲੇ ਬੰਦੇ ਆ ਗਏ।
ਹੂੰ ਬਿਲਕੁਲ। ਹੂੰ
ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਉਹ ਕਹਿੰਦੇ ਨਾ ਸੱਟਾਂ ਖਾ ਖਾ ਕੇ ਸਮਝ ਆਉਂਦੀ ਹੈ।
ਹੂੰ
clients ਨੂੰ, ਪਿੰਡਾਂ 'ਚ ਬੈਠੇ ਮੇਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਹੁਣ ਸਮਝ ਆ ਗਈ ਹੈ ਵੀ ਠੱਗੀ ਨਹੀਂ ਕਰਾਉਣੀ।
ਹੂੰ ਜੀ।
ਜਿਹੜਾ ਸਹੀ ਬੰਦਾ, ਹੁਣ ਪੰਜਾਬ ਵਾਲੇ ਤਾਂ ਨਹੀਂ ਰੁਕਦੇ।
ਹੂੰ
ਪੰਜਾਬ ਦਾ ਕਹ ਲਓ ਬਠਿੰਡੇ, ਮੈਂ ਬਠਿੰਡੇ ਨਾਲ ਅੱਗੋਂ ਰਾਜਸਥਾਨ ਵੀ ਸ਼ੁਰੂ ਹੋ ਜਾਂਦਾ, ਉੱਥੋਂ ਵੀ ਇਧਰੋਂ ਤੁਸੀਂ ਕਹਿ ਲਓ ਮਾਲਵੇ ਚੋਂ, ਪਟਿਆਲੇ ਤੋਂ, ਉੱਧਰੋਂ ਹਰਿਆਣੇ ਚੋਂ ਵੀ, ਇੱਧਰ ਦੁਆਬੇ ਤੇ ਪੰਜ, ਸਾਰੇ ਬੰਦੇ ਹੁਣ ਪੰਜਾਬ ਵਾਲੇ ਤਾਂ ਹੁਣ ਸਵੇਰੇ ਗੱਡੀ ਚੱਕਦੇ ਆ 5 ਵਜੇ, 10 ਵਜੇ, 8 ਵਜੇ, 9 ਵਜੇ ਸਾਡੇ ਕੋਲ।
ਤੇ Milestone ਪਹੁੰਚ ਜਾਂਦੇ ਆ।
ਹਾਂ, ਬਿਲਕੁਲ।
ਤੇ Milestone ਚੁਣਨਾ ਹੀ ਕਿਉਂ ਚਾਹੀਦਾ ਹੈ ਫਿਰ?
ਕਿਉਂਕਿ ਰਿਜ਼ਲਟ ਮਿਲਦਾ ਜੀ। ਅਸੀਂ ਸਿਰਫ ਗੱਲਾਂ ਨਹੀਂ ਕਰਦੇ, ਅਸੀਂ ਤੁਹਾਨੂੰ ਰਿਜ਼ਲਟ ਦਿੰਦੇ ਆ ਥੋੜੇ ਪੈਸਿਆਂ 'ਚ।
ਜੀ।
ਇਹੀ ਵਿਜ਼ਟਰ ਵੀਜ਼ੇ 20-20 ਲੱਖ ਰੁਪਏ ਮੰਗਦੇ ਆ ਲੋਕ ਮਾਰਕੀਟ 'ਚ, 15 ਲੱਖ, 20 ਲੱਖ, ਪੈਕੇਜ ਪੁਕੇਜ ਇਹ ਉਹ।
ਹਾਂ।
ਸਾਡੇ ਕੋਲ ਤਾਂ 10-20 ਹਜ਼ਾਰ ਤੁਸੀਂ ਵੀਜ਼ਾ ਲੈ ਜਾਓ। ਇਸ ਕਰਕੇ Milestone 'ਚ ਅੱਜ ਇੰਨਾ ਰਸ਼ ਹੈ, ਕਿਉਂਕਿ ਅਲਟੀਮੇਟਲੀ ਸੱਚ ਦੀ ਜਿੱਤ ਹੁੰਦੀ ਹੈ ਤੇ ਸੱਚ ਦੇ ਨਾਲ ਹਮੇਸ਼ਾ Milestone ਖੜਾ ਤੇ ਵੀਜ਼ੇ ਤੁਹਾਨੂੰ ਤੁਹਾਡੇ ਮਿਲ ਜਾਣਗੇ ਥੋੜੇ ਪੈਸਿਆਂ 'ਚ।
ਸੱਚ ਦੀ ਜਿੱਤ ਹੁੰਦੀ, ਬਿਲਕੁਲ।
ਜਿਹੜੀ Country ਦੇ ਚਾਹੁੰਦੇ ਹੋ, ਤੁਸੀਂ ਸਾਡੇ ਕੋਲ ਪਹੁੰਚੋ।
ਤੇ ਸਰ, ਕਿਹੜਾ ਵਕਤ ਸਹੀ ਆ tourist visa, visitor visa apply ਕਰਨ ਦਾ?
ਸਾਰੇ ਵਕਤ ਸਹੀ ਹੈ ਜੀ। ਕੋਈ ਨਹੀਂ ਜੀ ਕ੍ਰਿਸਮਸ ਤੇ ਜਾਣਾ, ਨਿਊ ਈਅਰ ਤੇ ਜਾਣਾ, ਮੈਂ ਜੀ ਕੈਨੇਡਾ ਡੇ ਦੇਖਣ ਜਾਣਾ, ਸਭ ਡਰਾਮੇਬਾਜ਼ੀ ਹੈ ਏਜੰਟਾਂ ਦੀ ਬਣਾਈ ਹੋਈ।
ਹਾਂ।
ਤੁਸੀਂ ਯਾਰ ਇੱਕ ਬੰਦਾ, ਤੁਸੀਂ ਹੁਣ ਖੜੇ ਹੋ, ਤੁਹਾਡਾ ਹੁਣ ਦਿਲ ਕਰ ਪਿਆ ਮੈਂ ਕੈਨੇਡਾ ਜਾਣਾ ਚਾਹੁੰਦੀ ਹਾਂ, ਮੇਰੇ ਕੋਲ ਹੁਣ ਛੁੱਟੀਆਂ, ਤੁਹਾਡੇ ਕੋਲ ਹੁਣ ਛੁੱਟੀਆਂ, ਹੁਣ ਤੁਹਾਡੇ ਕੋਲ ਪੈਸੇ ਆ, ਤੁਸੀਂ ਹੁਣ ਜਾਣਾ ਚਾਹੁੰਦੇ ਹੋ, ਤੁਸੀਂ ਹੁਣ ਜਾ ਸਕਦੇ ਹੋ।
ਬਿਲਕੁਲ। ਹਾਂ। ਜੀ। ਬਿਲਕੁਲ।
So there is no particular time for any visitor visa. There is no particular any country ਕਿ ਇਸੇ Country ਦਾ ਲੱਗੂਗਾ, ਦੂਜੀ ਦਾ ਨਹੀਂ ਲੱਗੂਗਾ। ਜਿੱਥੇ ਦਾ ਤੁਸੀਂ ਚਾਹੋਗੇ ਉੱਥੇ ਦਾ ਲੱਗੂਗਾ।
ਬਿਲਕੁਲ। ਤੇ ਹੁਣ ਮੈਂ ਬਾਕੀ ਬਾਹਰ ਵੀ ਗੱਲ ਕਰ ਲੈਣੀ ਹੈ। ਤੁਸੀਂ ਕਿਹਾ ਇੰਨੇ ਵੀਜ਼ੇ ਆਏ ਆ, ਤੇ ਦਰਸ਼ਕਾਂ ਨੂੰ ਵੀ ਆਪਾਂ ਵੀਜ਼ੇ ਦਿਖਾ ਦਈਏ ਫਿਰ।
ਬਿਲਕੁਲ ਕਰੋ ਜੀ।
ਤੇ ਕਿਉਂ visitor visa, tourist visa Milestone ਤੋਂ ਅਪਲਾਈ ਕਰਨਾ ਚਾਹੀਦਾ, ਇਹ ਤਾਂ ਤੁਹਾਨੂੰ ਪਤਾ ਲੱਗ ਗਿਆ, ਪਰ ਆਪਾਂ ਬਾਕੀ ਆਡੀਅੰਸ ਦੇ ਮੂੰਹੋਂ, ਕੰਸਲਟੈਂਟ ਦੇ ਕੋਲ ਜਿਹੜੇ ਇੱਥੇ, ਰਿਪੀਟ, ਜਿਹੜੇ ਇੱਥੇ ਆਏ ਹੋਏ ਨੇ, ਉਹਨਾਂ ਦੇ ਮੂੰਹੋਂ ਵੀ ਸੁਣ ਲੈਂਦੇ ਕਿ Milestone ਹੀ ਕਿਉਂ ਚੁਣਨਾ ਹੈ। ਬਣੇ ਰਹੋ ਸਾਡੇ ਨਾਲ ਤੇ ਅਸੀਂ ਤੁਹਾਨੂੰ ਮਿਲਾਉਂਦੇ ਰਵਾਂਗੇ ਬਾਕੀਆਂ ਦੇ ਨਾਲ।